ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੋ ਭਰਾਵੋ ਤੁਹਾਡਾ? ਉਮੀਦ ਕਰਨੇ ਸਾਰੇ ਚੰਗੇ ਭਲੇ ਤੇ ਵਧੀਆ ਹੋਵੋਗੇ।
ਤੇ ਵਧੀਆ ਹੋਵੋਗੇ। ਦੁਆ ਹੈ ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਡੇ ਚੜ੍ਹਦੇ ਲਹਿੰਦੇ ਸਾਡੇ ਸਾਂਝੇ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਦੋਸਤੋ, ਖੁਸ਼ ਰਿਹਾ ਕਰੋ, ਜ਼ਿੰਦਗੀ ਦਾ ਕੋਈ ਇਤਬਾਰ ਨਹੀਂ, ਕਿਹੜੇ ਟਾਈਮ ਕਿਹੜੇ ਮੋੜ ਤੇ ਤੇ ਕਿਹੜੀ ਘੜੀ ਮੁੱਕ ਜਾਣੀ ਹੈ। ਇਸ ਕਰਕੇ ਆਪਣੀ ਜ਼ਿੰਦਗੀ ਨੂੰ ਹੱਸੀ ਖੁਸ਼ੀ ਗੁਜ਼ਾਰੋ, ਆਪਣੇ ਪਿਆਰਿਆਂ ਦੇ ਨਾਲ ਗੁਜ਼ਾਰੋ, ਆਪਣੇ ਪਿਆਰਿਆਂ ਨਾਲ ਹੱਸੀ ਖੁਸ਼ੀ ਨਾਲ ਰਵੋ ਤੇ ਜ਼ਿਆਦਾ ਤੋਂ ਜ਼ਿਆਦਾ ਟਾਈਮ ਆਪਣੇ ਪਿਆਰਿਆਂ ਨੂੰ ਦੇਵੋ।
ਜ਼ਿੰਦਗੀ ਦੇ ਚਾਰ ਦਿਨ ਇੱਦਾਂ ਗੁਜ਼ਾਰੋ ਤੇ ਸਾਰੀ ਉਮਰ ਤੁਹਾਨੂੰ ਯਾਦ ਰਹੇ।
ਹਾਂਜੀ, ਲੋਕਾਂ ਨਾਲ, ਆਪਣੇ ਤੋਂ ਵਾਬਸਤਾ ਲੋਕਾਂ ਨਾਲ ਅੱਛਾ ਸਲੂਕ ਕਰੋ, ਉਹਨਾਂ ਦੇ ਨਾਲ ਯਾਨੀ ਕਿ ਆਪਣਾ ਐਸਾ ਤੁਸੀਂ ਆਪਣਾ ਵਿਹਾਰ ਰੱਖੋ, ਆਪਣਾ ਜਿਹੜਾ ਤੁਹਾਡਾ ਚਾਲ ਚੱਲਣ ਹੈ, ਆਪਣਾ ਤੁਹਾਡਾ ਉਹਨਾਂ ਦੇ ਨਾਲ ਰੋਜ਼ਮੱਰਾ ਜ਼ਿੰਦਗੀ ਦਾ ਹਾਂਜੀ, ਅੱਛੇ ਲਫ਼ਜ਼ਾਂ ਨਾਲ ਯਾਦ ਕਰਨ, ਕਿਉਂਕਿ ਜ਼ਿੰਦਗੀ ਇੱਕ ਪਾਣੀ ਦਾ ਬੁਲਬੁਲਾ ਹੈ, ਜਿਹਦਾ ਕੋਈ ਪਤਾ ਨਹੀਂ ਲੱਗਦਾ ਕਿਹੜੇ ਟਾਈਮ ਫਟ ਜਾਣਾ, ਕਿਹੜੇ ਟਾਈਮ ਉਹਨੇ ਖਤਮ ਹੋ ਜਾਣਾ।
ਬੁਲੰਦ ਕਰੋ ਤੇ ਤੁਹਾਨੂੰ ਲੋਕੀ ਅੱਛੇ ਲਫ਼ਜ਼ਾਂ ਨਾਲ
ਤੇ ਤੁਹਾਡੇ ਸਾਹਮਣੇ ਇੰਨੇ ਵਾਕਿਆਤ ਹੋ ਰਹੇ ਨੇ। ਦੇਖੋ ਹੁਣ ਯਕਦਮ ਸੈਲਾਬ ਆ ਗਿਆ, ਸੈਲਾਬ ਕਿੰਨੀਆਂ ਜ਼ਿੰਦਗੀਆਂ ਲੈ ਗਿਆ ਤੇ ਕਿਸੇ ਦੇ ਵਹਿਮੋ ਗੁਮਾਨ 'ਚ ਵੀ ਨਹੀਂ ਹੋਣਾ ਕਿ ਅਸੀਂ ਸੈਲਾਬ ਦੇ ਵਿੱਚ ਰੁੜ੍ਹ ਜਾਣਾ। ਬਿਲਕੁਲ। ਤੇ ਇਹ ਰੱਬ ਵੱਲੋਂ ਜਦੋਂ ਬੰਦੇ ਦੀ ਆਂਦੀ ਏ, ਫਿਰ ਪਤਾ ਨਹੀਂ ਲੱਗਦਾ।
ਇਹ ਰੱਬ ਵੱਲੋਂ ਅਜ਼ਮਾਇਸ਼ ਹੁੰਦੀ ਹੈ।
ਤੇ ਇਹ ਸਾਲ 2025 'ਚ ਤੇ ਇੰਨੀਆਂ ਆਫਤਾਂ ਆਈਆਂ ਨੇ, ਇੰਨੇ ਬੁਰੇ ਵਾਕਿਆਤ ਹੋਏ ਨੇ। ਸਾਡੇ ਪੰਜਾਬ ਵਾਲੇ ਪਾਸੇ, ਚੜ੍ਹਦੇ ਪੰਜਾਬ 'ਚ ਜਸਵੰਦਰ ਭੱਲਾ ਸਾਹਿਬ ਚਲੇ ਗਏ। ਅੱਲਾਹ ਪਾਕ ਉਹਨਾਂ ਤੇ ਖਾਸ ਰਹਿਮ ਫਰਮਾਵੇ, ਉਹਨਾਂ ਨੂੰ ਜੰਨਤ 'ਚ ਜਗ੍ਹਾ ਦੇਵੇ। ਤੇ ਹੁਣ ਰੀਸੈਂਟਲੀ ਸਾਡੇ Rajvir Jawanda ਸਾਹਿਬ, ਉਹਨਾਂ ਦਾ ਐਕਸੀਡੈਂਟ ਹੋਇਆ, ਬੜੀ ਕ੍ਰਿਟੀਕਲ ਕੰਡੀਸ਼ਨ 'ਚ ਨੇ। ਅੱਲਾਹ ਪਾਕ ਉਹਨਾਂ ਤੇ ਰਹਿਮ ਕਰੇ, ਉਹਨਾਂ ਨੂੰ ਸ਼ਿਫਾ ਯਾਬ ਕਰੇ ਜਲਦ ਤੋਂ ਜਲਦ।
ਆਮੀਨ।
ਤੇ ਅਸੀਂ ਅਰਦਾਸ ਕਰਨੇ ਆਂ ਜੀ, ਅੱਲਾਹ ਪਾਕ ਉਹਨਾਂ ਨੂੰ ਜਲਦ ਤੋਂ ਜਲਦ ਸ਼ਿਫਾ ਕਰੇ ਤੇ ਆਪਣੇ ਪੈਰਾਂ ਤੇ ਇਨਸ਼ਾਅੱਲਾ ਜਲਦ ਖੜੇ ਹੋ ਜਾਣ ਤੇ ਸਾਡੇ ਸਾਹਮਣੇ ਉੱਦਾਂ ਹੀ ਸਟੇਜ ਤੇ ਪਰਫਾਰਮੈਂਸ ਕਰਨ ਜਿੱਦਾਂ ਪਹਿਲਾਂ ਕਰਦੇ ਸੀ, ਕਿਉਂਕਿ ਬਹੁਤ ਅੱਛੇ ਇਨਸਾਨ ਨੇ, ਬੜੇ ਹੀ ਆਪਣੇ ਪਿਆਰਿਆਂ ਨਾਲ, ਆਪਣੇ ਰਿਲੇਟਿਵ ਜਿੰਨੇ ਵੀ ਉਹਨਾਂ ਦੇ ਨਾਲ ਜੁੜੇ ਸਨ, ਉਹਨਾਂ ਨਾਲ ਬੜੇ ਪਿਆਰ ਨਾਲ ਰਹਿ ਰਹੇ ਸਨ, ਬੜੀ ਉਹਨਾਂ ਨਾਲ ਹੁਸਨ ਅਖਲਾਕ ਉਹਨਾਂ ਦਾ।
ਜਿਵੇਂ ਪਹਿਲਾਂ ਕਰਦੇ।
ਅਗਰ ਤੁਸੀਂ ਬਾਇਓਗ੍ਰਾਫੀ ਜਾਂ ਹਿਸਟਰੀ ਪੜ੍ਹ ਕੇ ਦੇਖੋ ਤੇ ਬੜੇ ਹੀ ਇਨਸਾਨੀਅਤ ਦਾ ਦਰਦ ਰੱਖਣ ਵਾਲੇ ਬੰਦੇ ਨੇ।
ਹਾਂਜੀ, ਬੜੇ ਨਾਈਸ, ਅੱਛੇ ਇਨਸਾਨ ਨੇ।
ਇਨਸਾਨ ਨੇ, ਮਾਸ਼ਾਅੱਲਾ। ਅੱਲਾਹ ਪਾਕ ਉਹਨਾਂ ਦੀ ਹਯਾਤੀ ਕਰੇ ਤੇ ਅੱਲਾਹ ਉਹਨਾਂ ਨੂੰ ਲੰਬੀ ਜ਼ਿੰਦਗੀ ਦੇਵੇ।
ਪੰਜਾਬ ਹੀ ਉਹਨਾਂ ਵਾਸਤੇ ਅਰਦਾਸ ਕਰਦਾ ਪਿਆ, ਅੱਲਾਹ ਤਾਲਾ ਉਹਨਾਂ ਨੂੰ ਸਿਹਤ ਯਾਬ।
ਤੇ ਅੱਜ ਵੀ ਅਸੀਂ ਉਹਨਾਂ ਦੀ ਵੀਡੀਓ ਲੈ ਕੇ ਆਏ ਹਾਂ ਜੀ, ਉਹਨਾਂ ਦੇ ਹੈਲਥ ਦੇ ਬਾਰੇ ਨਿਊ ਅਪਡੇਟ ਆ ਜੀ, ਹੁਣ ਦੀ ਤਾਜ਼ੀ ਅਪਡੇਟ ਆ। ਤੇ ਉਹਨਾਂ ਦੇ ਕਜ਼ਨ ਆ, ਮਾਮੂ ਜ਼ਾਦ, ਜਿਹੜੇ ਹਸਪੀਟਲ ਗਏ ਨੇ, ਉਹਨਾਂ ਦੇ ਹੈਲਥ ਦੇ ਬਾਰੇ ਉਹ ਦੱਸਦੇ ਨੇ। ਚਲੋ ਜੀ, ਵੀਡੀਓ ਵੇਖਨੇ ਆਂ ਕਿ ਉਹ ਕੀ ਦੱਸ ਰਹੇ ਨੇ, ਕੋਈ ਇੰਪਰੂਵਮੈਂਟ ਆਈ ਹੈ, ਕੀ ਬਣਿਆ।
ਉਹਨਾਂ ਵੱਲੋਂ ਇੱਕ ਵੀਡੀਓ ਵੀ ਜਾਰੀ ਕੀਤਾ ਗਿਆ ਕਿ ਅੱਜ ਅਰਦਾਸਾਂ ਦੀ ਬਹੁਤ ਲੋੜ ਆ। ਤਾਂ ਹਰਜੀਤ ਸਿੱਧੂ ਵੀਰ ਤੇ ਬਾਈ ਦੇ, ਜਵੰਦਾ ਵੀਰ ਦੇ ਮਾਮਾ ਜੀ ਦੇ ਲੜਕੇ ਉੱਥੋਂ ਹੁਣੇ ਆਏ ਨੇ। ਐਗਜ਼ੈਕਟ ਜਿਹੜੀ ਕੀ ਸਥਿਤੀ ਆ, ਕਿਉਂਕਿ ਕਿਤੇ ਨਾ ਕਿਤੇ ਸਾਡੇ ਮਨ ਦੇ ਵਿੱਚ ਵੀ ਇੱਕ ਡਰ ਸਹਿਮ ਆ, ਤੇ ਬਾਈ ਹੁਣਾਂ ਤੋਂ ਪੁੱਛਦੇ, ਬਾਈ ਜੀ, ਕੀ ਹੁਣ ਮੌਕੇ ਦੀ ਸਥਿਤੀ ਕੀ ਹੈ ਵੀਰ ਦੀ?
ਮੌਕੇ ਦੀ ਸਥਿਤੀ, ਪਹਿਲਾਂ ਤਾਂ ਸਰੋਤਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜਿਹੜੀਆਂ ਅਰਦਾਸਾਂ ਬੇਨਤੀਆਂ ਕੀਤੀਆਂ ਸਰੋਤਿਆਂ ਨੇ, ਉਹਦੇ ਵਿੱਚ ਬਹੁਤ ਤਾਕਤ ਹੁੰਦੀ ਆ, ਬਹੁਤ ਦੁਆਵਾਂ ਭਰਾ ਦੇ ਨਾਲ ਆ। ਤੇ ਅਸੀਂ ਵੀ ਹੁਣੇ ਉੱਥੋਂ ਆਏ ਆ, ਮੇਰੀ ਰਿਸ਼ਤੇਦਾਰੀ ਚੋਂ ਮਾਸੀ ਜੀ ਦਾ ਬੇਟਾ ਹੀ ਲੱਗਦਾ Rajvir Jawanda. ਸੋ ਦੁਆਵਾਂ ਦੀ ਬਹੁਤ ਲੋੜ ਆ ਵੀ ਵਾਹਿਗੁਰੂ ਦੀ ਕਿਰਪਾ ਨਾਲ ਬਾਕੀ ਸਾਰਾ ਠੀਕ ਆ, ਬੀਪੀ ਠੀਕ ਆ, ਸਭ ਕੁਝ ਠੀਕ ਆ। ਬਸ ਹੁਣ ਜਿਹੜੇ ਬ੍ਰੇਨ ਦੀ ਜਿਹੜੀ ਸੋਜ ਆ ਨਾ, ਉਹ ਸੋਜ ਕਰਕੇ ਕੋਈ ਸਾਈਨ ਨਹੀਂ ਆ ਮਤਲਬ ਕਿ ਆ ਰਿਹਾ, ਜਾਂ ਮਤਲਬ ਕੋਈ ਮੂਵਮੈਂਟ ਨਹੀਂ ਹੋ ਰਹੀ ਹੱਥ ਦੀ ਜਾਂ ਪੈਰ ਦੀ। ਤੋਂ ਸੋ ਅਰਦਾਸਾਂ ਦੇ ਵਿੱਚ ਤਾਕਤ ਹੁੰਦੀ ਆ, ਅਰਦਾਸਾਂ ਕਰੋ, ਮੇਰੀ ਬੇਨਤੀ ਆ। ਵੈਸੇ ਵੀ ਕਲਾਕਾਰ ਜਿਵੇਂ ਕਹਿੰਦੇ ਹੁੰਦੇ ਆ ਵੀ ਅੱਧੇ ਲੋਕਾਂ ਨਾਲ ਜਿਉਂਦੇ ਆ, ਅੱਧਾ ਕਲਾਕਾਰ ਤਾਂ ਵੈਸੇ ਹੀ ਫਕਰ ਰੂਹ ਹੁੰਦਾ, ਠੀਕ ਹੈ ਨਾ, ਕਿਉਂਕਿ ਹਰ ਜਗ੍ਹਾ ਜਾਂਦਾ ਜਦੋਂ ਕਲਾਕਾਰ ਵਾਹਿਗੁਰੂ ਦਾ ਨਾਮ ਲੈਂਦਾ, ਪ੍ਰੋਗਰਾਮ ਲੱਗਦੇ ਆ, ਫਿਰ ਵਾਹਿਗੁਰੂ ਦਾ ਨਾਮ ਲੈਂਦਾ, ਤੇ ਕਲਾਕਾਰ ਰੱਬੀ ਰੂਪ ਹੁੰਦੇ ਆ।
ਲੋਕਾਂ ਦਾ ਨਹੀਂ ਜਿਉਂਦਾ ਬਾਈ ਉਹ।
ਸਾਰੇ ਕਲਾਕਾਰਾਂ ਦਾ ਬਹੁਤ ਸਹਿਯੋਗ ਆ, ਬਹੁਤ ਸਾਰੇ ਕਲਾਕਾਰ ਆ ਰਹੇ ਆ, ਸੀਨੀਅਰ ਕਲਾਕਾਰ, ਜੂਨੀਅਰ ਕਲਾਕਾਰ ਸਾਰੇ ਆ ਰਹੇ ਆ। ਸੋ ਦੁਆਵਾਂ ਦੀ ਲੋੜ ਆ, ਵੱਧ ਤੋਂ ਵੱਧ ਮੇਰੀ ਬੇਨਤੀ ਆ ਵੀ ਭਰਾ ਲਈ ਦੁਆਵਾਂ ਕਰੋ ਵੀ ਜਿਹੜਾ ਔਖਾ ਟਾਈਮ ਸੀ ਉਹ ਲੰਘ ਗਿਆ, ਹੁਣ ਇਹ ਉਹ ਕੋਈ ਸ਼ੱਕ ਨਹੀਂ। ਹੁਣ ਬਸ ਪਰਮਾਤਮਾ ਕਰੇ ਜਿਹੜੀ ਬ੍ਰੇਨ ਦੀ ਸੋਜ ਆ ਉਹ ਲਹਿ ਜੇ, ਉਸ ਤੋਂ ਬਾਅਦ ਕੋਈ ਨਾ ਕੋਈ ਵਧੀਆ ਸਾਈਨ ਆਊਗਾ ਜਿਹਦੇ ਨਾਲ ਮਾੜੀ ਮੋਟੀ ਕੋਈ ਮੂਵਮੈਂਟ ਹੋ ਜੇ ਤੇ ਫਿਰ ਆਪਾਂ ਟੈਨਸ਼ਨ ਸਾਰੇ ਜਣੇ ਫ੍ਰੀ ਹੋ ਜਾਂਗੇ।
ਆਮੀਨ।
ਤੇ ਬਸ ਇਹੀ ਤਾਂ ਮੇਰੀ ਬੇਨਤੀ ਹੈ ਸਾਰਿਆਂ ਨੂੰ ਵੀ ਅਰਦਾਸਾਂ ਬੇਨਤੀ ਆ ਭਰਾ ਲਈ ਕਰੋ, ਜਿਵੇਂ ਤੁਸੀਂ ਕਰ ਰਹੇ ਹੋ ਉਵੇਂ ਕਰੋ। ਤੇ ਜਿਹੜੇ ਜਿਹੜੇ ਫੈਲਾ ਰਹੇ ਆ ਇਹ ਗੱਲ ਵੀ ਨਹੀਂ Rajvir Jawanda ਐ ਆ ਉਹ ਆ ਉਹ ਸਾਰੀਆਂ ਗੱਲਾਂ ਝੂਠੀਆਂ। ਪਰਮਾਤਮਾ ਦੀ ਮਿਹਰ ਆ ਤੇ ਮਿਹਰ ਰਹੂਗੀ, ਜੱਟ ਭੜਕੂਗਾ ਫੇਰ ਖਾੜੇ ਲਾਊਗਾ। ਇਹ ਸਾਡੀਆਂ ਸਾਰਿਆਂ ਦੀਆਂ ਤੁਹਾਡੀਆਂ ਦੁਆਵਾਂ ਹਾਂਜੀ।
ਬੇਸ਼ੱਕ ਬੇਸ਼ੱਕ, ਅੱਲਾਹ ਖੈਰ। ਹਾਂ।
ਤੇ ਬਾਈ ਜੀ ਜੰਮੇ ਨਾਲ ਦੇ, ਇਹ ਗੱਲ ਤੁਸੀਂ ਤਾਂ ਭਲੀ ਭਾਂਤ ਜਾਣਦੇ ਹੋ ਕਿ ਜਿੱਥੇ ਨਾਲ ਖੇਡੇ ਹੋਈਏ, ਵੱਡੇ ਜਵਾਨ ਹੋਏ, ਤਾਂ ਅੱਜ ਵੀਰ ਇਸ ਕੰਡੀਸ਼ਨ ਦੇ ਵਿੱਚ ਆ। ਤਾਂ ਹੁਣ ਜਿਹੜੀ ਸਥਿਤੀ ਆ, ਕੰਵਰ ਵੀਰ ਹੋਣਾ ਵੱਲੋਂ ਜਿਹੜਾ ਵੀਡੀਓ ਜਾਰੀ ਕੀਤਾ ਗਿਆ, ਤਾਂ ਉਸਨੇ ਮਨ ਨੂੰ ਸਾਡੇ ਨੂੰ ਵੀ ਬੜਾ ਭਾਵੁਕ ਕਰ ਦਿੱਤਾ ਸੀ ਕਿ ਰਾਤ ਨੂੰ ਪਤਾ ਨਹੀਂ ਕਿਹੋ ਜਿਹੀ ਸਥਿਤੀ ਵਾਪਰਨੀ ਹੈ। ਤਾਂ ਤੁਸੀਂ ਦੱਸੋ ਬਾਈ ਜੀ, ਕੀ ਹੁਣ ਸਾਰੀਆਂ ਚੀਜ਼ਾਂ?
ਸਭ ਤੋਂ ਪਹਿਲਾਂ ਤਾਂ ਬਾਈ ਰਾਜਵੀਰ ਨੂੰ ਪਿਆਰ ਕਰਨ ਵਾਲੀ ਜਿੰਨੀ ਵੀ ਸੰਗਤ ਆ, ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ, ਸਾਰੇ ਜਿੰਨੇ ਵੀ ਬਾਈ ਨੂੰ ਚਾਹਣ ਵਾਲੇ ਆ, ਸਾਰੇ ਗੁਰੂ ਘਰਾਂ ਦੇ ਵਿੱਚ ਅਰਦਾਸਾਂ ਕਰ ਰਹੇ ਆ, ਪਾਠ ਕਰ ਰਹੇ ਆ। ਗੁਰੂ ਮਹਾਰਾਜ ਦੀ ਕਿਰਪਾ, ਬਾਈ ਅੱਗੇ ਨਾਲੋਂ ਪੂਰਾ ਵਧੀਆ ਪ੍ਰੋਪਰ ਸਟੈਪ ਬਾਈ ਸਟੈਪ ਠੀਕ ਹੋ ਰਿਹਾ।
ਅਸੀਂ ਵੀ ਅਰਦਾਸ 'ਚ ਸ਼ਾਮਲ ਹੋਏ ਆ ਇੱਥੇ ਆ।
ਹੁਣ ਵੀ ਅੰਦਰ ਵੀ ਇੱਥੇ ਅਰਦਾਸ ਬੇਨਤੀ ਹੋਈ, ਸਾਰੀ ਇੰਡਸਟਰੀ ਆ, ਸਾਰੇ ਕਲਾਕਾਰ ਇੱਥੇ, ਅਸੀਂ ਵੀ ਉੱਥੋਂ ਆਏ ਆ, ਪੂਰੀ ਚੜ੍ਹਦੀ ਕਲਾ 'ਚ ਆ ਬਾਈ, ਸਟੈਪ ਬਾਈ ਸਟੈਪ ਬਾਈ ਰਿਕਵਰ ਹੋ ਰਿਹਾ।
ਬਿਲਕੁਲ।
ਗੁਰੂ ਮਹਾਰਾਜ ਦੇ ਮੂਹਰੇ ਬੇਨਤੀ ਆ, ਸਾਰਿਆਂ ਭਰਾਵਾਂ ਨੂੰ ਬੇਨਤੀ ਆ ਵੀ ਫੇਕ ਜਿਹੜੀਆਂ ਚੀਜ਼ਾਂ ਨਾ ਪਾਓ ਬਾਈ ਦੀ ਲਈ। ਅੱਜ ਦੀ ਰਾਤ ਜਿਹੜੀ ਮੰਨ ਲਓ ਵੀ ਜਿਵੇਂ ਕੰਵਰ ਵੀਰੇ ਹੋਣਾਂ ਨੇ ਪਾਇਆ ਵਾ, ਬਈ ਆਪਾਂ ਸਾਰੇ ਰਲ ਮਿਲ ਕੇ ਅਰਦਾਸਾਂ ਕਰੀਏ ਵੀ ਬਹੁਤ ਚੜ੍ਹਦੀ ਕਲਾ ਦੇ ਵਿੱਚ ਆ ਬਾਈ।
ਅੱਜ ਦੀ ਰਾਤ ਵੀਰ ਹੋਣਾ ਨੇ ਕਿਹਾ ਵੀ ਜ਼ਰੂਰੀ ਆ, ਕਿਤੇ ਨਾ ਕਿਤੇ ਲੋਕਾਂ ਨੂੰ ਇਸ ਗੱਲ ਦਾ ਹੈਗਾ ਕਿ ਅੱਜ ਰਾਤ ਪਤਾ ਨਹੀਂ ਕੀ ਕੁਝ ਵਾਪਰ ਜਾਣਾ। ਤੁਸੀਂ ਪਲੀਜ਼ ਇਸ ਗੱਲ ਨੂੰ ਐਕਸਪਲੇਨ ਕਰਦੇ ਹੋਵੋਗੇ ਕਿ ਅੰਦਰ ਜਾ ਕੇ ਆਏ ਹੋ ਕਿ ਅੱਜ ਦੀ ਰਾਤ ਵਾਲੀ ਗੱਲ ਦਾ ਜ਼ਿਕਰ ਕਿਉਂ ਹੋਇਆ ਜਾਂ ਫਿਰ ਇਹਦੇ ਪਿੱਛੇ ਦੇ ਜਿਹੜੇ ਕੀ ਰੀਜ਼ਨ ਸੀ?
ਉਹਦੇ ਵਿੱਚ ਆਵਾਂ ਜੀ, ਅਸੀਂ ਅੰਦਰੋਂ ਹੀ ਬੈਠੇ ਆਏ ਹਾਂ। ਉੱਥੇ ਸਾਰੇ ਕੁਲਵਿੰਦਰ ਬਿੱਲਾ ਵੀਰਾ, ਕੰਵਰ ਭਾਈ ਹੁਣੀ, ਸਾਰੇ ਜਿੰਨੇ ਵੀ ਇੰਡਸਟਰੀ ਦੇ ਸਾਰੇ ਕਲਾਕਾਰ ਭਰਾ ਉੱਥੇ ਅੰਦਰ ਮੌਜੂਦ ਆ।
ਸਾਰੇ ਹੀ।
ਸੋ ਅਰਦਾਸਾਂ ਕਰੋ ਬਾਈ ਜਲਦੀ ਤੋਂ ਜਲਦੀ ਰਿਕਵਰ ਹੋ ਕੇ।
ਉਹਦੇ ਵਿੱਚ ਸੰਦੀਪ, ਇਹ ਕੰਵਰ ਭਾਈ ਉਹਨਾਂ ਨੇ ਪਾਈ ਆ, ਅੱਜ ਰਾਤ ਨੂੰ ਵਧੀਆ ਸਾਈਨ ਕੋਈ ਆਊਗਾ। ਮਤਲਬ ਕਿ ਉਹ ਆਪਾਂ ਪੋਜ਼ਿਟਿਵ ਵੀ ਸੋਚਣਾ ਇਸ ਗੱਲ ਦਾ ਕਿ ਵਾਹਿਗੁਰੂ ਨਾਲ ਆ। ਜੇ ਜਦੋਂ ਆਇਆ ਸੀ ਭਰਾ ਸਾਡਾ ਇੱਥੇ ਆਇਆ ਸੀ, ਉਹਦੇ ਨਾਲੋਂ ਹੁਣ ਬਹੁਤ ਬਹੁਤ ਜ਼ਿਆਦਾ ਫਰਕ ਆ। ਅੱਜ ਰਾਤ ਨੂੰ ਕੋਈ ਡਰਨ ਵਾਲੀ ਗੱਲ ਨਹੀਂ। ਅੱਜ ਰਾਤ ਨੂੰ ਪਰਮਾਤਮਾ ਸੁੱਖ ਰੱਖੇ, ਸੱਚੇ ਪਾਤਸ਼ਾਹ ਵਾਹਿਗੁਰੂ, ਸਰੋਤਿਆਂ ਦੀਆਂ ਦੁਆਵਾਂ, ਰਾਤ ਨੂੰ ਪੋਜ਼ਿਟਿਵ ਸਾਈਨ ਆਊਗਾ। ਜਦੋਂ ਜਦੋਂ ਸਾਈਨ ਆ ਗਿਆ ਕੋਈ ਦਿਮਾਗ ਦਾ, ਤੁਹਾਨੂੰ ਪਤਾ ਉਦੋਂ ਹੀ ਕੋਈ ਮੂਵਮੈਂਟ ਹੋਣੀ ਆ, ਹੱਥ ਦੀ ਹੋਵੇ ਜਾਂ ਪੈਰ ਦੀ ਹੋਵੇ। ਬਸ ਅਸੀਂ ਸੋਚਦੇ ਹਾਂ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨਗੇ ਬਸ।
ਜੀ ਬਾਈ, ਤਾਂ ਬਾਈ ਆਖਰੀ ਸਵਾਲ ਆ ਤੁਹਾਡੇ, ਜਿਵੇਂ ਭੂਆ ਜੀ ਦਾ ਲੜਕਾ, ਤਾਂ ਫੁੱਫੜ ਜੀ ਤੁਹਾਡੇ ਪਹਿਲਾਂ ਇਸ ਦੁਨੀਆ ਤੋਂ ਅਕਾਲ ਚਲਾਣਾ ਕਰ ਗਏ ਸੀ, ਤਾਂ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਪਰਿਵਾਰ ਨੂੰ ਵੀ ਡਿਸਟਰਬ ਕਰਦੀਆਂ ਨੇ। ਤੁਸੀਂ ਤਾਂ ਆਪਣੇ ਭੂਆ ਜੀ ਦਾ ਉਹ ਅੱਖੀਂ ਹਾਲ ਦੇਖਦੇ ਹੋਵੋਗੇ ਕਿ ਕਿਸ ਹਾਲ ਦੇ ਵਿੱਚ, ਕਿਉਂਕਿ ਕਿੱਥੇ ਉਹਨਾਂ ਨੇ ਪੁੱਤ ਨੂੰ ਪਿਆਰ ਦੇ ਨਾਲ, ਲਾਡ ਦੇ ਨਾਲ ਘਰੋਂ ਤੋਰਦੇ ਸੀ ਖਾੜਿਆਂ ਲਈ, ਸਟੇਜਾਂ ਲਈ।
ਬਹੁਤ ਔਖੀ ਘੜੀ ਦੇ ਵਿੱਚੋਂ ਨਿਕਲਿਆ ਪਰਿਵਾਰ ਜੀ। ਅਸੀਂ ਵੀ ਮੰਨ ਲਓ ਬਾਈ ਦੇ ਨਾਲ ਸਾਡਾ ਬਹੁਤ ਪ੍ਰੇਮ ਪਿਆਰ, ਹੁਣ ਵੀ ਅਸੀਂ ਭੂਆ ਜੀ ਦੇ ਕੋਲ ਬੈਠੇ ਆਏ ਆ, ਪਰ ਗੁਰੂ ਮਹਾਰਾਜ ਕਿਰਪਾ ਕਰੂਗਾ, ਬਾਈ ਚੜ੍ਹਦੀ ਕਲਾ ਚ ਰਹੂਗਾ।
ਖਾੜੇ ਲਾਊਗਾ ਜੱਟ, ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਵਾਹਿਗੁਰੂ ਕਿਰਪਾ ਕਰਨਗੇ, ਉਵੇਂ ਹੀ ਬੜਕੂਗਾ। ਕਲਾਕਾਰ ਜਿਹੜੇ ਹੁੰਦੇ ਆ ਹਮੇਸ਼ਾ ਰੱਬ ਦਾ ਰੂਪ ਹੁੰਦੇ ਆ, ਸਾਰੇ ਕਲਾਕਾਰ ਹੀ। ਇਹ ਵੈਸੇ ਗੋਲੀਆਂ ਜਿਵੇਂ ਕਹਿੰਦੇ ਵੀ ਖਾ, ਜਿਵੇਂ ਵੀਡੀਓ ਕਰਦੇ ਆ ਜਾਂ ਦੇਖਦੇ ਆ ਲੋਕ, ਕਈ ਸੋਚਦੇ ਆ ਵੀ ਕਲਾਕਾਰ ਇਦਾਂ ਉਦਾਂ। ਨਹੀਂ, ਕਲਾਕਾਰ ਨਹੀਂ ਇਦਾਂ ਦੇ ਹੁੰਦੇ, ਕਲਾਕਾਰ ਰੱਬੀ ਰੂਹ ਹੁੰਦੇ ਆ। ਜਦੋਂ ਪ੍ਰੋਗਰਾਮ ਤੇ ਜਾਣਾ ਉਦੋਂ ਵੀ ਰੱਬ ਦਾ ਨਾਂ ਲੈਣਾ, ਜਦੋਂ ਘਰੋਂ ਤੁਰਨਾ ਉਦੋਂ ਰੱਬ ਦਾ ਨਾਂ ਲੈਣਾ, ਪ੍ਰੋਗਰਾਮ ਸਟੇਜ ਤੋਂ ਸ਼ੁਰੂਆਤ ਰੱਬ ਦਾ ਨਾਂ ਲੈਣਾ, ਸਟੇਜ ਤੋਂ ਬਾਅਦ ਪ੍ਰੋਗਰਾਮ ਖਤਮ ਹੁੰਦਾ ਉਦੋਂ ਵੀ ਕਹਿਣਾ ਸੱਚੇ ਪਾਤਸ਼ਾਹ ਤੂੰ ਬਹੁਤ ਵਧੀਆ ਪ੍ਰੋਗਰਾਮ ਲਵਾਇਆ, ਲੜਾਈ ਨਹੀਂ ਹੋਈ, ਵਧੀਆ ਹੋਇਆ। ਇਸ ਕਰਕੇ ਵਾਹਿਗੁਰੂ ਕਲਾਕਾਰਾਂ ਦੀ ਸੁਣਦਾ, ਕਲਾਕਾਰਾਂ ਦੀਆਂ ਅਰਦਾਸਾਂ ਨਾਲ ਆ, ਸਰੋਤਿਆਂ ਦਾ ਪਿਆਰ ਨਾਲ ਆ। ਬਹੁਤ ਨਹੀਂ ਬਹੁਤ ਸਰੋਤੇ ਪਿਆਰ ਕਰਦੇ ਆ ਰਾਜਵੀਰ ਨੂੰ ਤੇ ਇਦਾਂ ਪਿਆਰ ਕਰਦੇ ਰਹਿਣਗੇ। ਸਰੋਤਿਆਂ ਦੀਆਂ ਦੁਆਵਾਂ ਸਦਕਾ ਮੈਨੂੰ ਉਮੀਦ ਆ ਕਿ ਇੱਕ ਦੋ ਦਿਨਾਂ ਦੇ ਵਿੱਚ ਬਾਬੇ ਦੀ ਕਿਰਪਾ ਹੋਊ, ਕੋਈ ਚਮਤਕਾਰ ਹੀ ਹੋਊਗਾ। ਇਸ ਕਰਕੇ ਤੇ ਬੜਕਾ ਮਾਰੂਗਾ ਜੱਟ, ਇਹੋ ਜਿਹੀ ਕੋਈ ਗੱਲ ਨਹੀਂ। ਤੇ ਮੈਂ ਵੀ ਬੇਨਤੀ ਫੇਰ ਆ ਵੀ ਦੁਬਾਰਾ ਜਿਹੜੀਆਂ ਪੋਸਟਾਂ ਪਾਉਂਦੇ ਹੋ ਵੀਰੋ, ਉਹ ਨਾ ਪਾਓ ਤੁਸੀਂ, ਇਸ ਕਰਕੇ ਕਿਉਂਕਿ ਫੋਟੋ ਕਿਸੇ ਦੀ ਹੁੰਦੀ ਆ, ਉੱਥੇ ਕੋਈ ਪਾਇਆ ਹੁੰਦਾ ਤੇ ਉੱਥੇ ਲਿਖਿਆ ਹੁੰਦਾ ਵੀ ਰਾਜਵੀਰ ਇਸ ਤਰ੍ਹਾਂ ਇਸ ਤਰ੍ਹਾਂ ਜਾਂ ਰਾਜਵੀਰ ਖੜਾ ਹੋ ਗਿਆ। ਰਾਜਵੀਰ ਹੋਊਗਾ, ਰਾਜਵੀਰ ਮਾਰੂਗਾ ਬੜਕਾ, ਕੋਈ ਗੱਲ ਨਹੀਂ, ਪਰ ਤੁਹਾਡੀਆਂ ਦੁਆਵਾਂ ਦੀ ਲੋੜ ਆ। ਵਾਹਿਗੁਰੂ ਅੱਗੇ ਦੁਆਵਾਂ ਕਰੋ, ਅਰਦਾਸਾਂ ਕਰੋ, ਜਿਵੇਂ ਅੱਜ ਅਸੀਂ ਅਰਦਾਸ ਦੇ ਵਿੱਚ ਸ਼ਾਮਲ ਹੋਏ ਹਾਂ। ਅਰਦਾਸਾਂ ਕਰੋ, ਅਰਦਾਸ ਦੇ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਵੱਜਣ ਦਾ ਹਾਂ ਬੱਲੇ ਬੱਲੇ ਹੋਊ।
ਬਿਲਕੁਲ ਜੀ, ਆਮੀਨ।
ਜੱਟ ਬੜਕਾ ਮਾਰੇਗਾ ਜੀ, ਜੱਟ ਇਨਸ਼ਾਅੱਲਾ ਖੜਾ ਹੋਏਗਾ ਤੇ ਆਪਣੇ ਪੈਰਾਂ ਤੇ ਉਸੇ ਤਰ੍ਹਾਂ ਹੀ ਸਾਡੇ ਸਾਹਮਣੇ ਪਰਫਾਰਮ ਕਰੇਗਾ ਇਨਸ਼ਾਅੱਲਾ ਜੀ। ਆਪਣੇ ਰੱਬ ਤੇ ਪੂਰਾ ਭਰੋਸਾ ਹੈ। ਤੇ ਰੱਬ ਕਦੀ ਵੀ ਆਪਣੇ ਬੰਦਿਆਂ ਦੀ ਦੁਆ ਰੱਦ ਨਹੀਂ ਕਰਦਾ। ਤੇ ਜਿੰਨੇ ਲੱਖਾਂ ਕਰੋੜਾਂ ਬੰਦੇ ਉਸ ਭਰਾ ਵਾਸਤੇ, ਸਾਡੇ ਭਰਾ ਵਾਸਤੇ ਦੁਆ ਕਰ ਰਹੇ ਨੇ ਨਾ, ਸਾਨੂੰ ਤੇ ਪੂਰੀ ਉਮੀਦ ਹੈ ਕਿ ਅੱਲਾਹ ਪਾਕ ਉਹਨੂੰ ਜਲਦ ਤੋਂ ਜਲਦ ਸ਼ਿਫਾ ਯਾਬ ਕਰੇਗਾ।
ਆਮੀਨ।
ਤੇ ਬਾਕੀ ਦੋਸਤੋ, ਜਿੰਨੀ ਤੋਂ ਜਿੰਨੀ ਜ਼ਿਆਦਾ ਹੋ ਸਕੇ ਨਾ, ਉਨੀ ਜ਼ਿਆਦਾ ਦੁਆ ਕਰੋ, ਅਰਦਾਸ ਕਰੋ। ਜਿਹੜੇ ਕੋਈ ਪੂਜਾ ਕਰਨ ਵਾਲੇ ਨੇ ਪੂਜਾ ਕਰੋ, ਨਮਾਜ਼ ਪੜ੍ਹਨ ਵਾਲੇ ਨੇ ਨਮਾਜ਼ ਪੜ੍ਹੋ ਤੇ ਗੁਰੂ ਮੰਦਰ ਜਾਓ, ਮਸਜਿਦਾਂ 'ਚ ਜਾਓ, ਜਿੱਥੇ ਵੀ ਜਾਂਦੇ ਹੋ ਕਰੋ, ਅਰਦਾਸ ਕਰੋ, ਦੁਆ ਕਰੋ। ਮੇਰਾ ਭਰਾ ਜਿਹੜਾ ਸਾਡਾ ਜੱਟ ਵੀਰ ਏ, ਬਹੁਤ ਹੀ ਨੇਕ ਇਨਸਾਨ ਤੇ ਬਹੁਤ ਹੀ ਲੋਕਾਂ ਇਨਸਾਨੀਅਤ ਨਾਲ ਪਿਆਰ ਕਰਨ ਵਾਲੇ।
ਦੁਆਵਾਂ ਇਨਸਾਨ ਦੀ ਤਕਦੀਰ ਬਦਲ ਦਿੰਦੀਆਂ।
ਹਾਂ, ਦੁਆ ਇਨਸਾਨ ਦੀ ਤਕਦੀਰ ਬਦਲ ਦਿੰਦੀਆਂ ਨੇ ਤੇ ਦੁਆਵਾਂ ਹੀ ਅਰਸ਼ ਹਿਲਾ ਛੱਡਦੀਆਂ ਨੇ। ਤੇ ਬਾਕੀ ਦੋਸਤੋ, ਇਹਨੂੰ ਤੁਸੀਂ, ਮੈਂ ਹੁਣ ਕੀ ਆਖਾਂ, ਮੇਰੇ ਕੋਲ ਅਲਫਾਜ਼ ਨਹੀਂ ਹੈਗੇ। ਯਕੀਨ ਮੰਨੋ ਕਿ ਭਰਾ ਦਾ ਬੜਾ ਦੁੱਖ ਹੈ ਸਾਨੂੰ। ਸਾਡੀ ਪੰਜਾਬ ਇੰਡਸਟਰੀ ਦਾ ਸਿਤਾਰਾ, ਸਾਡੀ punjabi ਕੌਮ ਦਾ ਹੀਰੋ ਜਿਹੜਾ ਉਹ ਇਸ ਟਾਈਮ ਬਿਸਤਰ ਤੇ ਪਿਆ, ਸਮਝੋ ਹਸਪੀਟਲ 'ਚ ਐਮਰਜੈਂਸੀ 'ਚ ਪਿਆ ਵਾ। ਅੱਲਾਹ ਪਾਕ, ਬਸ ਇਹੀ ਦੁਆ ਕਰਨੇ, ਅੱਲਾਹ ਪਾਕ ਉਹਨੂੰ ਜਲਦ ਤੋਂ ਜਲਦ ਸ਼ਿਫਾ ਦੇਵੇ ਤੇ ਅਸੀਂ ਉਹਨੂੰ ਆਪਣੇ ਪੈਰਾਂ ਤੇ ਖਲੋਤਾ ਵੇਖੀਏ ਤੇ ਸਾਡੇ ਦਿਲ ਨੂੰ ਵੀ ਠੰਡਕ ਪਵੇ।
ਇਨਸ਼ਾਅੱਲਾ।
ਤੇ ਬਾਕੀ ਦੋਸਤੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਲਾਜ਼ਮੀ, ਤਾਂ ਕਿ ਜਿੰਨਿਆਂ ਲੋਕਾਂ ਤੱਕ ਵੀਡੀਓ ਪਹੁੰਚੇਗੀ, ਜਿਹਨਾਂ ਨੂੰ ਨਹੀਂ ਪਤਾ ਵਿਚਾਰਿਆਂ ਨੂੰ, ਉਹ ਵੀ ਕੋਈ ਵੀਡੀਓ ਵੇਖੇਗਾ ਤੇ ਉਹਨੂੰ ਵੀ ਪਤਾ ਲੱਗੇਗਾ, ਉਹ ਵੀ ਦੁਆ ਕਰੇਗਾ। ਦੁਆਵਾਂ ਦੀ ਬਹੁਤ ਜ਼ਿਆਦਾ ਲੋੜ ਹੈ, ਜਿਵੇਂ ਭਾਈ ਕਹਿ ਰਹੇ ਨੇ, ਅਰਦਾਸ ਕਰੋ ਤੇ ਸਿਰਫ ਦੁਆ ਕਰੋ ਤੇ ਬਾਕੀ ਫੇਕ ਨਿਊਜ਼ਾਂ ਦੇ ਉੱਤੇ ਕੰਨ ਨਾ ਧਰੋ। ਫੇਕ ਨਿਊਜ਼ਾਂ ਨੂੰ ਤੁਸੀਂ ਗਲਤ, ਯਾਨੀ ਕਿ ਨੈਗੇਟਿਵ ਸੋਚ ਜਿਹੜੀ ਹੈ, ਨੈਗੇਟਿਵ ਨਿਊਜ਼ ਹੁੰਦੀ ਹੈ, ਉਹਨੂੰ ਨਾ ਤੁਸੀਂ ਸੁਣੋ। ਅੱਲਾਹ ਪਾਕ ਕਰਮ ਕਰੇਗਾ ਇਨਸ਼ਾਅੱਲਾ। ਤੇ ਬਾਕੀ ਆਪਣਾ ਬਹੁਤ ਸਾਰਾ ਖਿਆਲ ਰੱਖਿਓ ਆਪਣਾ, ਸਾਡੀ ਵੀਡੀਓ ਨੂੰ ਸ਼ੇਅਰ ਕਰ ਦਿਓ। ਅੱਲਾ ਨਿਗਹਿਬਾਨ।